ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਭਗਤ ਧੰਨਾ ਜੀ ਦੀ ਬਾਣੀ ਸ਼ਬਦ ਆਰੰਭ ਹੋਇਆ ਹੈ। ਭਗਤ ਰਵਿਦਾਸ ਜੀ ਦੇ ਛੇ ਸ਼ਬਦ ਸੰਪੂਰਨ ਹੋਏ ਹਨ। ਚਾਰ ਸੌ ਸਤਾਸੀ ਅੰਗ ਤੇ ਭਗਤ ਜੀ ਦਾ ਸ਼ਬਦ ਸੁਭਾਇਮਾਨ ਹੈ ਜੀ। ਆਓ ਆਪਣੀ ਰਸਨਾ ਤੋਂ ਭਗਤ ਧੰਨਾ ਜੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਬਾਣੀ ਭਗਤ ਧੰਨੇ ਜੀ ਕੀ, ਏਕ ਓੰਕਾਰ ਸਤਿ ਗੁਰ ਪ੍ਰਸਾਦ। ਆਸਾ ਰਾਗ ਦੇ ਵਿੱਚ ਇਹ ਬਾਣੀ ਭਗਤ ਧੰਨੇ ਜੀ ਕੀ ਬਾਣੀ ਹੈ, ਜਿਹਦੇ ਵਿੱਚ ਸਤਿਗੁਰੂ ਜੀ ਮੰਗਲਾਚਰਨ ਕਰਦੇ ਹੋਏ ਸ਼ਬਦਾਂ ਦੀ ਰਮਤਾ ਕਰਦੇ ਹਨ। ਇੱਥੇ ਵੀ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹਨ। ਉਹ ਪਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਸਾਰੀ ਸ੍ਰਿਸ਼ਟੀ ਦਾ ਇੱਕੋ ਹੀ ਹਰੀ ਮਾਲਕ ਹੈ ਪਰਮੇਸ਼ਰ, ਜਿਹਦੀ ਮੂਰਤ ਸੱਤ ਹੈ, ਸਰੀਰਾਂ ਤੋਂ ਪਰੇ ਕਾਲ ਤੋਂ ਰਹਿਤ। ਗੁਰ ਪ੍ਰਸਾਦ ਗੁਰੂ ਦੀ, ਸੱਚੇ ਗੁਰੂ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੈ ਜੀ। ਭਰਮਤ ਫਿਰਤ ਬਹੁ ਜਨਮ ਵਿਲਾਨੇ, ਤਨ ਮਨ ਧਨ ਨਹੀਂ ਧੀਰੈ। ਲਾਲਚ ਬਿਖ ਕਾਮ ਲੋਭਦ ਰਾਤਾ, ਮਨ ਬਿਸਰੇ ਪ੍ਰਭ ਹੀਰੈ। ਭਗਤ ਧੰਨਾ ਜੀ ਦੀ ਇਹ ਸ਼ਬਦ ਬਾਣੀ ਆਰੰਭ ਹੁੰਦੀ ਹੈ। ਭਗਤ ਜੀ ਬਚਨ ਕਰਦੇ ਹਨ, ਭਰਮਤ ਫਿਰਤ ਬਹੁ ਜਨਮ ਬਿਲਾਨੇ।
ਭਾਵੇਂ ਕਿ ਆਪਾਂ ਪਹਿਲੋਂ ਵੀ ਸਰਵਣ ਕਰ ਚੁੱਕੇ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਭਗਤ ਰਵਿਦਾਸ ਜੀ ਇਸ ਪਰਥਾਏ ਬਚਨ ਕਰਦੇ ਹਨ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਇੱਥੇ ਭਗਤ ਧੰਨਾ ਜੀ ਸਾਨੂੰ ਕਹਿ ਰਹੇ ਹਨ, ਭਰਮਤ ਫਿਰਤ ਬਹੁ ਜਨਮ ਬਿਲਾਨੇ। ਕਈ ਜਨਮ ਭਗਤ ਜੀ ਕਹਿੰਦੇ ਫਿਰ ਕੇ ਆਏ ਆ ਪਹਿਲਾਂ। ਭਗਤ ਧੰਨਾ ਜੀ ਕਹਿੰਦੇ ਅਸੀਂ ਕਈ ਜਨਮ ਪਹਿਲੋਂ ਪਹੁੰਚ ਚੁੱਕੇ ਹਾਂ, ਕਈ ਜਨਮ ਧਾਰਨ ਕਰ ਚੁੱਕੇ ਹਾਂ ਪਹਿਲੋਂ। ਐਸੀਆਂ ਐਸੀਆਂ ਜੂਨਾਂ ਦੇ ਵਿੱਚ ਅਸੀਂ ਜਾ ਚੁੱਕੇ ਹਾਂ, ਪਿੱਛੇ ਸਾਨੂੰ ਪਤਾ ਲੱਗ ਚੁੱਕਾ ਹੈ ਕਿ ਮਨੁੱਖਤਾ ਜਨਮ ਜਿਹੜਾ ਹੈ ਮਾਨਸ ਦੇ ਗੁਰਮੁਖ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਸਾਨੂੰ ਪ੍ਰਾਪਤ ਹੋਇਆ, ਹਾਸਲ ਹੋਇਆ, ਜਿਹਨੂੰ ਸਾਰੀਆਂ ਚੁਰਾਸੀ ਲੱਖ ਜੂਨਾਂ ਦੀ ਸਰਦਾਰੀ ਜੂਨ ਕਹਿੰਦੇ ਹਨ, ਮਨੁੱਖਾ ਜੀਵਨ। ਕਿਉਂਕਿ ਇਹਦੇ ਵਿੱਚ ਸਾਡੇ ਕੋਲ ਗਿਆਨ ਦਾ ਪ੍ਰਕਾਸ਼ ਹੈ, ਦੀਪਕ ਹੈ ਹਿਰਦੇ ਵਿੱਚ। ਪਿਛਲੀਆਂ ਜੂਨਾਂ ਦੇ ਵਿੱਚ ਸਾਡੇ ਕੋਲ ਇਹ ਚੀਜ਼ ਨਹੀਂ ਸੀ। ਉਦੋਂ ਖਾਂਦੇ ਵੀ ਸੀ, ਪੀਂਦੇ ਵੀ ਸੀ ਅਸੀਂ, ਪਰ ਖਾਣ ਪੀਣ ਤੱਕ ਹੀ ਸਹਿਮਤ ਸੀ। ਸਾਡੇ ਦਿਮਾਗ ਦੇ ਵਿੱਚ ਉਹ ਸੋਝੀ ਨਹੀਂ ਸੀ, ਸਾਨੂੰ ਅੰਦਰ ਹਿਰਦੇ ਵਿੱਚ ਉਹ ਗਿਆਨ ਨਹੀਂ ਸੀ, ਤਾਂ ਕਿ ਉਸ ਜੂਨਾਂ ਵਿੱਚ ਅਸੀਂ ਉਹ ਮਾਲਕ ਨੂੰ ਮਿਲ ਨਹੀਂ ਸੀ ਪਾਏ। ਉਹਨੇ ਤਰਸ ਕੀਤਾ, ਇਹ ਕਈ ਜਨਮਾਂ ਬਾਅਦ ਮਾਨਸ ਦੇ ਮਨੁੱਖਾ ਜਨਮ ਸਾਨੂੰ ਸਰਦਾਰੀ ਬਖਸ਼ਤੀ, ਪਰ ਫਿਰ ਵੀ ਅਸੀਂ ਉਹ ਸਰਦਾਰੀ ਲੈਣ ਨੂੰ ਤਿਆਰ ਨਹੀਂ, ਅਸੀਂ ਉਸੇ ਜੂਨਾਂ 'ਚ ਜਾਣਾ ਚਾਹੁੰਦੇ ਹਾਂ। ਸਾਡੀ ਕਿਸਮਤ ਮਾੜੀ ਹੈ, ਜਿਹਦੇ ਕਾਰਨ ਮਾੜੇ ਕਰਮਾਂ ਕਾਰਨ ਅਸੀਂ ਉਹਨੂੰ ਮਿਲ ਨਹੀਂ ਪਾਏ, ਉਹਨੂੰ ਜਪ ਨਹੀਂ ਪਾਏ, ਉਹਨੂੰ ਦੇਖ ਨਹੀਂ ਪਾਏ। ਗਿਆਨਤਾ ਦਾ ਅੰਨ੍ਹਾਪਣ ਸਾਡੇ ਅੱਗੇ ਆ ਗਿਆ, ਗਿਆਨਤਾ ਦਾ ਅੰਧੇਰਾ ਗਾੜ੍ਹਾ ਸੀ, ਜਿਹਦੇ ਕਾਰਨ ਅਸੀਂ ਗਿਆਨ ਦਾ ਚਿਰਾਗ ਜਗਾ ਨਹੀਂ ਪਾਏ। ਜਿਹਦੇ ਕਾਰਨ ਭਗਤ ਜੀ ਕਹਿੰਦੇ ਪਹਿਲੋਂ ਦੇਖੋ ਇੰਨੇ ਜਨਮ ਵਿਛੋੜੇ ਵਿੱਚ ਹੀ ਸਾਡੇ ਗੁਜ਼ਰੇ, ਕਈ ਜਨਮ ਸਾਡੇ ਲੰਘ ਗਏ ਕੀੜਿਆਂ ਪਤੰਗਿਆਂ ਦੀ ਜੂਨਾਂ ਵਿੱਚ। ਤੇ ਕਹਿੰਦੇ ਹੁਣ ਜੇ ਸਮਾਂ ਮਿਲਿਆ, ਭਗਤ ਜੀ ਕਹਿੰਦੇ ਨੂੰ ਕਿਉਂ ਗਵਾਉਂਦੇ ਹਾਂ। ਹੁਣ ਮਾਨਸ ਦੇ ਸਵਾਸਾਂ ਦੀ ਪੂੰਜੀ ਹੀਰਿਆਂ ਵਰਗੇ ਸਵਾਸ ਉਹਨੂੰ ਜਪਣ ਵਾਸਤੇ ਸਾਨੂੰ ਮਿਲੇ ਹਨ। ਇਹ ਨਾ ਹੋਏ ਕਿ ਉਹੀ ਕੰਮ ਕਰਕੇ ਫਿਰ ਸਮਾਂ ਗਵਾ ਕੇ ਚਲੇ ਜਾਈਏ। ਸਮਾਂ ਲੰਘਣ ਤੋਂ ਬਾਅਦ ਫਿਰ ਪਛਤਾਣ ਤੋਂ ਬਿਨਾਂ ਪਿਆਰੇ ਕੁਝ ਵੀ ਨਹੀਂ ਮਿਲਦਾ।
ਤੇ ਭਗਤ ਧੰਨਾ ਜੀ ਸਾਨੂੰ ਵੇਖੋ ਸਮਝਾ ਰਹੇ ਨੇ, ਭਰਮਤ ਫਿਰਤ ਬਹੁ ਜਨਮ ਬਿਲਾਨੇ ਤੋਂ ਭਾਵ ਕੀ ਆ ਰਹੇ ਆ ਪਿੱਛੇ ਬੀਤ ਚੁੱਕੇ ਹਨ ਸਾਡੇ ਕਈ ਜਨਮ, ਤਨ ਮਨ ਧਨ ਨਹੀਂ ਧੀਰੈ। ਕਹਿੰਦੇ ਨਾ ਤਨ ਨੇ ਨਾਲ ਜਾਣਾ, ਸਥਿਰ ਰਹਿਣ ਵਾਲਾ ਤਨ। ਭਗਤ ਜੀ ਕਹਿੰਦੇ ਨਾ ਤਨ ਤੇ ਨਾ ਮਨ ਤੇ ਨਾ ਧਨ ਨਹੀਂ ਧੀਰੇ, ਕਹਿੰਦੇ ਸਦਾ ਰਹਿਣ ਵਾਲਾ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਗਿਣ ਰਹੇ ਹਾਂ ਭਗਤ ਜੀ ਦੇ ਕੋਈ ਗਰੰਟੀ ਨਹੀਂ ਕਦੋਂ ਖਤਮ ਹੋ ਜਾਣੀਆਂ, ਬਿਨਸ ਜਾਣੀਆਂ ਨੇ। ਤਨ ਵੀ ਉਹਦਾ ਬਖਸ਼ਿਆ, ਮਨ ਉਹਦੇ ਵਿੱਚ ਰੱਖਿਆ ਮਾਲਕ ਨੇ, ਧਨ ਵੀ ਉਹਦਾ ਦਿੱਤਾ, ਖਾ ਰਹੇ ਹਾਂ। ਭਗਤ ਜੀ ਕਹਿੰਦੇ ਇਹਦੇ ਵਿੱਚ ਕੁਝ ਵੀ ਸਥਿਰ ਨਹੀਂ ਹੈ, ਇਹ ਥੋੜੇ ਸਮੇਂ ਵਿੱਚ ਸਾਨੂੰ ਸਭ ਕੁਝ ਮਿਲਿਆ ਹੈ। ਇਹ ਭਗਤ ਜੀ ਕਹਿੰਦੇ ਫਿਰ ਵੀ ਇਹਨੂੰ ਸੱਚ ਮੰਨ ਲੈਂਦੇ ਆ ਤੇ ਬਚਨ ਕਰਦੇ ਨੇ ਭਗਤ ਜੀ, ਲਾਲਚ ਬਿਖ ਕਾਮ ਲੋਭ ਦਰਾਤਾ। ਭਗਤ ਜੀ ਕਹਿੰਦੇ ਇਹਦੇ ਲਾਲ ਇੱਕ ਲਾਲਚ ਸਾਨੂੰ ਮਾਰਦਾ ਹੈ, ਇੱਕ ਬਿਖ ਜ਼ਹਿਰ ਅੰਦਰ ਕੀਤਾ ਇਕੱਠਾ ਕੀਤਾ ਹੋਇਆ। ਉਹ ਵਿਕਾਰਾਂ ਬਾਰੇ ਭਗਤ ਜੀ ਗੱਲ ਕਰਦੇ ਨੇ, ਕਾਮ ਵਾਸ਼ਨਾ ਮਾਰ ਰਹੀ ਹੈ, ਲੋਭ ਆਏ ਮਾਨ ਲੋਭ ਧੋਰਿਆਂ ਦੇ ਵਿੱਚ। ਪਿੱਛੇ ਭਾਵੇਂ ਦੇਖੋ ਪਿਛਲੇ ਸ਼ਬਦਾਂ ਦੇ ਵਿੱਚ ਵੀ ਭਗਤ ਜੀ ਨੇ ਗਿਣਾਏ ਸੀ, ਕਹਿੰਦੇ ਉਸ ਜੂਨਾਂ ਦੇ ਵਿੱਚ ਸਾਨੂੰ ਇੱਕ ਇੱਕ ਵਿਕਾਰ ਸੀ। ਦੱਸਦਾ ਸੀ ਨਾ ਕਿ ਮਛਲੀ ਜਿਹੜੀ ਹੈ, ਹਿਰਨ ਹੈ, ਪਤੰਗਾ ਹੈ, ਭੌਰਾ ਹੈ ਅਤੇ ਮੱਛੀ ਹੈ। ਤੇ ਦੇਖੋ ਹਾਥੀ ਹੈ, ਉਹਨਾਂ ਨੂੰ ਇੱਕ ਇੱਕ ਵਿਕਾਰ ਸੀ ਜਿਹਦੇ ਕਾਰਨ ਉਹਨਾਂ ਨੂੰ ਮਾਤ ਪਈ। ਭਗਤ ਜੀ ਕਹਿੰਦੇ ਇੱਥੇ ਤਾਂ ਪੰਜੇ ਅਸੀਂ ਨਾਲ ਚੁੱਕੀ ਫਿਰਦੇ ਹਾਂ, ਸਾਡੇ ਕੋਲ ਤਾਂ ਪੰਜ ਹਨ, ਕਿਵੇਂ ਬਚ ਪਾਵਾਂਗੇ? ਇੱਥੇ ਭਗਤ ਜੀ ਵੀ ਕਹਿ ਰਹੇ ਨੇ, ਕਹਿੰਦੇ ਲਾਲਚ ਬਿਖ ਕਾਮ ਲੁਭ ਦਰਾਤਾ। ਕਹਿੰਦੇ ਇਹਦੇ ਵਿੱਚ ਅਸੀਂ ਰੱਤੇ ਪਏ ਆ, ਇਹਦਾ ਸਾਨੂੰ ਬਨੌਟੀ ਰੰਗ ਚੜਿਆ ਹੋਇਆ ਜਿਹੜਾ ਲਾਲਚ ਦਾ, ਬਿਖ ਦਾ, ਕਾਮ ਦਾ, ਲੋਭ ਦਾ। ਭਗਤ ਜੀ ਕਹਿੰਦੇ ਇਹਦੇ ਵਿੱਚ ਰੱਤੇ ਪਏ ਆ। ਮਨ ਬਿਸਰੇ ਪ੍ਰਭ ਹੀਰੈ। ਦੇਖੋ ਮਨ ਨੇ ਇੱਕੋ ਚੀਜ਼ ਹੀ ਵਿਸਾਰੀ ਹੋਈ ਹੈ, ਬਾਕੀ ਤਾਂ ਅਸੀਂ ਵਿਸਾਰਦੇ ਨਹੀਂ, ਸਾਨੂੰ ਪਤਾ ਹੈ ਕੀ ਭੁੱਲਦੇ ਹਾਂ ਅਸੀਂ। ਸੰਸਾਰੀ ਵਾਸ਼ਨਾਵਾਂ ਨੂੰ ਭੁੱਲ ਨਹੀਂ ਸਕਦੇ, ਅਸੀਂ ਭੁੱਲਦੇ ਨਹੀਂ। ਤੇ ਭਗਤ ਜੀ ਕਹਿੰਦੇ ਇੱਕੋ ਚੀਜ਼ ਅਸੀਂ ਭੁੱਲ ਗਏ, ਪ੍ਰਭੂ ਹੀਰੇ ਵਰਗਾ ਸਾਡਾ ਪ੍ਰਭੂ ਸੀ, ਉਹਦੇ ਗੁਣ ਸਨ, ਉਹਨੂੰ ਧਾਰਨਾ ਕਰਨਾ ਅਸੀਂ ਵਿਸਾਰਤਾ, ਭੁੱਲ ਗਏ ਮਨ। ਜੇ ਮਨ ਵਿਸਰਦਾ, ਜੇ ਮਨ ਭੁੱਲਦਾ, ਇੱਕੋ ਚੀਜ਼ ਹੀ ਭੁੱਲਦਾ, ਮਨ ਵਿਸਰੇ ਪ੍ਰਭ ਹੀਰੇ। ਭਗਤ ਜੀ ਕਹਿੰਦੇ ਚੀਜ਼ਾਂ ਪਿਛਲੀਆਂ ਤੇ ਭੁੱਲਦਾ ਨਹੀਂ, ਲਾਲਚ ਕਰਨਾ ਵੀ, ਬਿਖ ਇਕੱਠਾ ਕਰਨਾ, ਕਾਮ ਵਾਸਨਾਵਾਂ, ਲੁਭਾਏ ਮਨ, ਲੋਭ ਕਰਦਾ ਮਨ, ਰੱਤਾ ਪਿਆ ਇਹਦੇ ਵਿੱਚ।
ਤੇ ਭਗਤ ਜੀ ਕਹਿੰਦੇ ਮਨ ਬਿਸਰੇ, ਜੇ ਵਿਸਰਦਾ ਹੈ, ਜੇ ਵਿਸਾਰਦੇ ਹਾਂ ਅਸੀਂ, ਜੇ ਭੁੱਲਦੇ ਹਾਂ, ਤੇ ਇੱਕੋ ਚੀਜ਼ ਹੀ ਭੁੱਲਦੇ ਹਾਂ, ਬੰਦਗੀ ਕਰਨੀ, ਭਜਨ ਕਰਨਾ, ਸਿਮਰਨ ਕਰਨਾ। ਉਹ ਸਤਿਗੁਰਾਂ ਨੂੰ, ਪਰਮੇਸ਼ਰ ਹੀਰੇ ਵਰਗੇ ਪ੍ਰਮਾਤਮਾ ਦੇ ਗੁਣਾਂ ਨੂੰ ਅਸੀਂ ਭੁੱਲ ਜਾਂਦੇ ਹਾਂ, ਉਹਨੂੰ ਵਿਸਾਰ ਦਿੰਦੇ ਹਾਂ। ਉਹਦੇ ਲਈ ਸਾਡੇ ਕੋਲ ਟਾਈਮ ਨਹੀਂ ਹੁੰਦਾ, ਟਾਈਮ ਸਾਡੇ ਕੋਲ ਘੱਟ ਪੈ ਜਾਂਦਾ, ਪਰ ਇਸ ਚੀਜ਼ਾਂ ਲਈ ਸਾਡੇ ਕੋਲ ਬਹੁਤ ਜ਼ਿਆਦਾ ਟਾਈਮ ਹੈ। ਇਹ ਚੀਜ਼ਾਂ ਲਈ ਤਾਂ ਖੁੱਲ੍ਹਾ ਟਾਈਮ ਹੈ, ਪਰ ਇੱਕੋ ਚੀਜ਼ ਲਈ ਟਾਈਮ ਖਤਮ ਹੋ ਜਾਂਦਾ ਹੈ। ਬੰਦਗੀ ਵਾਸਤੇ, ਭਜਨ ਵਾਸਤੇ, ਗੁਰੂ ਘਰ ਆਉਣ ਵਾਸਤੇ, ਸੱਚ ਧਰਮ ਤੇ ਤੁਰਨ ਵਾਸਤੇ, ਇਸ ਕਮਾਈ ਵਾਸਤੇ ਤਾਂ ਸਮਾਂ ਹੀ ਨਹੀਂ ਹੈ। ਤੇ ਭਗਤ ਜੀ ਸਾਨੂੰ ਸੁਚੇਤ ਕਰਦੇ ਹਨ, ਰਹਾਉ ਬਿਖ ਫਲ ਮੀਠ ਲੱਗੇ ਮਨ ਬਉਰੇ, ਚਾਰ ਵਿਚਾਰ ਨਾ ਜਾਣਿਆ। ਭਗਤ ਜੀ ਫਿਰ ਕਹਿ ਰਹੇ ਹਨ ਅਗਲੇ ਬੰਦ ਵਿੱਚ, ਕਹਿੰਦੇ ਬਿਖ ਫਲ ਮਿੱਠੇ, ਕਹਿੰਦੇ ਬਿਖ ਰੂਪੀ ਜਿਹੜੇ ਫਲ ਹਨ, ਬਨੌਟੀ ਫਲ, ਉਹ ਮਿੱਠੇ ਲੱਗਦੇ ਹਨ ਸਾਨੂੰ। ਹੇ ਮਨ ਬੌਰੇ, ਬੌਰਾ ਕਹਿੰਦੇ ਹਨ ਜਿਹੜਾ ਪਾਗਲ ਦਿਮਾਗੀ ਤੌਰ ਤੇ ਬੌਰਾ ਹੁੰਦਾ, ਜਿਹਨੂੰ ਸੁਣਦਾ ਨਹੀਂ, ਬੋਲਾ ਵੀ ਕਹਿੰਦੇ ਨੇ ਅਸੀਂ। ਜਿਹੜਾ ਬੋਲਾ ਬੰਦਾ ਹੁੰਦਾ ਉਹਨੂੰ ਆਵਾਜ਼ਾਂ ਮਾਰੀ ਜਾਈ ਉਹ ਸੁਣ ਨਹੀਂ ਪਾਉਂਦਾ। ਤੇ ਅਸੀਂ ਵੀ ਤਾਂ ਬੋਲੇ ਹਾਂ, ਸਾਡਾ ਮਨ ਬੋਲਾ ਹੈ, ਬੌਰਾ ਹੈ। ਭਗਤ ਜੀ ਕਹਿੰਦੇ ਮਨ ਬੌਰੇ, ਇਹ ਮਨ ਬੋਲੇ, ਇਹ ਮਨ ਭਗਤ ਜੀ ਕਹਿੰਦੇ ਬੌਰੇ ਤੂੰ ਸੁਣਦਾ ਹੀ ਨਹੀਂ। ਕਹਿੰਦੇ ਤੂੰ ਬਿਖ ਬਿਖ ਰੂਪੀ ਜ਼ਹਿਰ ਫਲ ਜਿਹੜਿਆਂ ਨੂੰ ਇਕੱਠੇ ਕਰਦਾ ਹੈ, ਮਿੱਠੇ ਲੱਗਦਿਆਂ ਨੂੰ ਤੈਨੂੰ ਸਾਨੂੰ ਬਲ ਤਾਂ ਇਹ ਸੰਸਾਰੀ ਚੀਜ਼ਾਂ ਸਾਰੀਆਂ ਸਾਨੂੰ ਮਿੱਠੀਆਂ ਲੱਗਦੀਆਂ ਹਨ। ਤੇ ਸਤਿਗੁਰੂ ਜੀ ਵੀ ਇਸ ਪਰਥਾਏ ਸਾਨੂੰ ਬਚਨ ਕਰਦੇ ਹਨ। ਵਿਖਿਆ ਜਿਹੜੀ ਉਹ ਮਿੱਠੀ ਲੱਗਦੀ ਹੈ, ਇੱਕ ਸ਼ਹਿਦ ਦੀ ਤਰ੍ਹਾਂ ਸਾਨੂੰ ਲੱਗਦੀ ਹੈ, ਅੰਮ੍ਰਿਤ ਕੌੜਾ ਲੱਗਦਾ ਹੈ। ਅੰਮ੍ਰਿਤ ਨੂੰ ਅਸੀਂ ਕੌੜਿਆਂ ਸਮਝਦੇ ਹਾਂ, ਉਹਦਾ ਘੁੱਟ ਨਹੀਂ ਭਰਨਾ ਚਾਹੁੰਦੇ, ਬਾਣੀ ਪੜ੍ਹਨਾ ਨਹੀਂ ਚਾਹੁੰਦੇ, ਅਤੇ ਸੰਸਾਰੀ ਸ਼ੈਵਾਂ ਨੂੰ ਅਸੀਂ ਮਿੱਠਾ ਸਮਝਦੇ ਹਾਂ। ਜਿਹੜਾ ਚੋ ਦੋ ਸਕਿੰਟਾਂ ਦਾ ਰਸ ਮਿੱਠਾ ਲੱਗਦਾ, ਉਸ ਤੋਂ ਬਾਅਦ ਕੌੜਾ ਹੋ ਜਾਂਦਾ, ਜ਼ਹਿਰ ਬਣ ਜਾਂਦਾ। ਉਹ ਰਸ ਸਾਨੂੰ ਮਿੱਠੇ ਲੱਗਦੇ ਹਨ। ਬਿਖ ਫਲ ਮਿੱਠੇ ਲੱਗੇ ਮਨ ਬੌਰੇ, ਇਹ ਪਾਗਲ ਮਨ ਭਗਤ ਜੀ ਕਹਿੰਦੇ ਤੈਨੂੰ ਬਿਖ ਰੂਪੀ ਫਲ ਮਿੱਠੇ ਲੱਗਦੇ ਨੇ। ਚਾਰ ਵਿਚਾਰ ਨਾ ਜਾਣਿਆ, ਕਹਿੰਦੇ ਕਹਿੰਦੇ ਸ਼ੁਭ ਵਿਚਾਰ ਨੂੰ ਤੂੰ ਤੂੰ ਜਾਣਿਆ ਹੀ ਨਹੀਂ, ਕਹਿੰਦੇ ਜਾਣ ਹੀ ਨਹੀਂ ਪਾਇਆ। ਗੁਣ ਤੇ ਪ੍ਰੀਤ ਵੱਡੀ ਅਨਭਾਤੀ, ਜਨਮ ਮਰਨ ਫਿਰ ਤਾਨਿਆ। ਕਹਿੰਦੇ ਜਿਹੜੀ ਇਹ ਪ੍ਰੀਤ ਤੂੰ ਧਾਰਨ ਕੀਤੀ ਹੈ, ਗੁਣ ਤੇ ਪ੍ਰੀਤ ਵੱਡੀ ਅਨਭਾਤੀ, ਕਹਿੰਦੇ ਪ੍ਰੀਤ ਨੇ ਤੇਰਾ ਜਨਮ ਖਰਾਬ ਕਰ ਦੇਣਾ। ਜਨਮ ਮਰਨ ਫਿਰ ਤਾਨਿਆ, ਕਹਿੰਦੇ ਫਿਰ ਜਨਮ ਮਰਨ ਵਿੱਚ ਤੈਨੂੰ ਜਾਣਾ ਪਵੇਗਾ।
ਕਹਿੰਦੇ ਜਿਹੜੀ ਪ੍ਰੀਤ ਤੂੰ ਸੰਸਾਰ ਨਾਲ ਪਾਈ ਹੋਈ ਹੈ, ਜਿਹੜੇ ਗੁਣ ਤੂੰ ਇਕੱਠੇ ਕਰ ਰਿਹਾ ਸੰਸਾਰੀ, ਕਹਿੰਦੇ ਭਾਂਤ ਭਾਂਤ ਦੇ, ਭਗਤ ਜੀ ਕਹਿੰਦੇ ਇਹਨਾਂ ਨੇ ਤੈਨੂੰ ਜਨਮ ਮਰਨ ਵਿੱਚ ਛੱਡ ਦੇਣਾ। ਜਨਮ ਮਰਨ ਫਿਰ ਤਾਨਿਆ, ਫਿਰ ਉਸੇ ਜਗ੍ਹਾ ਤੇ ਤੈਨੂੰ ਜਾਣਾ ਪਵੇਗਾ। ਜਗਤ ਜਾਣ ਨਹੀਂ ਹਿਰਦੇ ਨਿਵਾਸੀ, ਜਲਤ ਜਾਲ ਜਮ ਫੰਦ ਪਰੈ। ਤੇ ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਫਿਰ ਦੱਸਦੇ ਹਨ, ਕਹਿੰਦੇ ਜਗਤ ਜਾਣ ਨਹੀਂ ਹਿਰਦੇ ਨਿਵਾਸੀ, ਕਹਿੰਦੇ ਜਗਤ ਨੂੰ ਤੂੰ ਜਾਣ ਨਹੀਂ ਪਾਇਆ। ਕਹਿੰਦੇ ਹਿਰਦੇ ਦੇ ਵਿੱਚ ਭਗਤ ਜੀ ਕਹਿੰਦੇ ਜਲਤ ਜਾਲ, ਕਹਿੰਦੇ ਸੰਸਾਰ ਤਾਂ ਜਾਲ ਸੀ ਮਾਇਆ ਦਾ, ਇਹ ਮਾਇਆ ਨੇ ਜਾਲ ਫੈਂਕਿਆ ਸੀ, ਤੂੰ ਪਛਾਣ ਹੀ ਨਹੀਂ ਪਾਇਆ। ਜਲਤ ਜਾਲ ਜਮ ਫੰਦ ਪਰੇ, ਕਹਿੰਦੇ ਹੁਣ ਜਮਾਂ ਨੇ ਜਾਲ ਫੈਂਕਤਾ, ਕਹਿੰਦੇ ਕਾਲ ਦਾ ਜਾਲ ਤੂੰ ਸਮਝ ਨਹੀਂ ਪਾਇਆ, ਕਹਿੰਦੇ ਉਹਨੇ ਤੈਨੂੰ ਲੈ ਜਾਣਾ, ਉਸ ਜਾਲ ਵਿੱਚ ਫਸਾ ਕੇ ਜਮਾਂ ਦੀ ਫਾਹੀ ਤੈਨੂੰ ਪੈਣੀ ਹੈ, ਜਿਹੜੀ ਕੋਈ ਲਾਹ ਨਹੀਂ ਸਕਦਾ, ਜਿਹੜਾ ਕੋਈ ਸਮਾਂ ਬਦਲ ਨਹੀਂ ਸਕਦਾ, ਉਹ ਆਉਣ ਵਾਲਾ ਸਮਾਂ ਨੇੜੇ ਆ ਚੁੱਕਾ ਹੈ। ਬਿਖ ਫਲ ਸੰਚ ਭਰੇ ਮਨ ਐਸੇ ਪਰਮ ਪੁਰਖ ਪ੍ਰਭ ਮਨ ਬਿਸਰੈ। ਕਹਿੰਦੇ ਬਿਖ ਰੂਪੀ ਫਲ ਸੰਚ ਰਿਹਾ, ਇਕੱਠੇ ਕਰ ਰਿਹਾ। ਅਸੀਂ ਬਿਖ ਹੀ ਇਕੱਠੇ ਕਰਦੇ ਆ ਨਾ ਸੰਸਾਰੀ ਪਦਾਰਥ, ਧਨ ਦੌਲਤ, ਜਿਨ੍ਹਾਂ ਚੋਂ ਸੁੱਖ ਭਾਲਦੇ ਆ ਕਿ ਸੁੱਖ ਮਿਲ ਜਾਣਗੇ। ਭਗਤ ਜੀ ਕਹਿੰਦੇ ਉਹ ਫਲ ਤੂੰ ਤਾਂ ਰੋਜ਼ ਸੰਚਦਾ, ਇਕੱਠੇ ਕਰਦਾ। ਬਿਖ ਫਲ ਸੰਚ ਭਰੇ ਮਨ ਐਸੇ, ਕਹਿੰਦੇ ਮਨ ਐਸੇ ਬਿਖ ਰੂਪੀ ਫਲ ਤੂੰ ਸੰਚ ਰਿਹਾ, ਇਕੱਠੇ ਕਰ ਰਿਹਾ। ਪਰਮ ਪੁਰਖ ਪਰਮਾਤਮਾ ਜਿਹੜਾ ਪਰਮੇਸ਼ਰ ਹੈ, ਪ੍ਰਭ ਮਨ ਬਿਸਰੈ। ਭਗਤ ਜੀ ਕਹਿੰਦੇ ਉਹਨੂੰ ਤੂੰ ਵਿਸਾਰ ਚੁੱਕਾ, ਭੁੱਲ ਚੁੱਕਾ। ਉਹ ਪਰਮਹੰਸ ਪਰਮਾਤਮਾ ਜਿਹੜਾ ਪ੍ਰਭੂ ਹੈ, ਪਰਮ ਪੁਰਖ ਪ੍ਰਭ ਮਨ ਬਿਸਰੈ, ਹੇ ਮਨਾ ਤੂੰ ਉਹਨੂੰ ਕਿਉਂ ਭੁੱਲਦਾ ਹੈ, ਵਿਸਾਰਦਾ ਹੈ? ਗਿਆਨ ਪਰਵੇਸ਼ ਗੁਰੇ ਧਨ ਦੀਆ।
ਧਿਆਨ ਮਾਨ ਮਨ ਏਕ ਮਏ।
ਕਹਿੰਦੇ ਉਹਦੇ ਚ ਧਿਆਨ ਜੋੜਨਾ ਸੀ। ਗਿਆਨ ਪ੍ਰਵੇਸ਼ ਗੁਰੇ ਧਨ ਦੀਆ, ਕਹਿੰਦੇ ਗਿਆਨ ਦਾ ਪ੍ਰਵੇਸ਼ ਗੁਰੂ ਰਾਹੀਂ ਅੰਦਰ ਹੋਣਾ ਸੀ। ਇਹ ਜਿਹੜਾ ਦੀਵਾ ਪ੍ਰਕਾਸ਼ ਹੈ, ਇਹ ਸੱਚੇ ਗੁਰੂ ਰਾਹੀਂ ਤੈਨੂੰ ਪ੍ਰਾਪਤ ਹੋਣਾ ਸੀ। ਗਿਆਨ ਪ੍ਰਵੇਸ਼ ਗੁਰੈ ਧਨ ਦੀਆ।
ਧਿਆਨ ਮਾਨ ਮਨ ਏਕ ਮਏ।
ਕਹਿੰਦੇ ਤੂੰ ਧਿਆਨ ਨਹੀਂ ਕੀਤਾ, ਉਧਰ ਤਾਂ ਧਿਆਨ ਨਹੀਂ ਦਿੱਤਾ, ਅਣਗਹਿਲੀ ਕਰਤੀ। ਕਹਿੰਦੇ ਗੁਰੂ ਨੇ ਤੈਨੂੰ ਗਿਆਨ ਬਖਸ਼ਣਾ ਸੀ। ਗਿਆਨ ਪ੍ਰਵੇਸ਼ ਗੁਰੇ ਧਨ ਦੀਆ, ਧਿਆਨ ਮਾਨ ਮਨ ਏਕ ਮੂਏ। ਕਹਿੰਦੇ ਇੱਕੋ ਪਰਮਾਤਮਾ ਨੂੰ ਤੂੰ ਵਿਸਾਰ ਕੇ ਉਹਦੇ ਵੱਲ ਧਿਆਨ ਨਹੀਂ ਦਿੱਤਾ।
ਤੇ ਭਗਤ ਜੀ ਕਹਿੰਦੇ ਫਿਰ ਤੈਨੂੰ ਮਰਨਾ ਪੈਣਾ, ਮਨ ਤੇਰਾ ਫੁਰਨਿਆਂ ਦੇ ਵਿੱਚ ਫਸਿਆ ਪਿਆ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਘਾਨੇ ਮੁਕਤ ਭਏ। ਕਹਿੰਦੇ ਜੇ ਪ੍ਰੇਮ ਸੱਚੇ ਨਾਲ ਤੇਰਾ ਪ੍ਰੇਮ ਪੈ ਗਿਆ, ਫਿਰ ਸੁੱਖ ਮਿਲਣਾ ਅਸਲੀ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਜਦੋਂ ਉਹ ਚੀਜ਼ ਨੂੰ ਤੂੰ ਮੰਨ ਪਾਇਆ, ਤੇਰਾ ਮਨ ਮੰਨ ਕੇ ਉਹਦੇ ਚਰਨਾਂ ਵਿੱਚ ਆ ਗਿਆ, ਸੁਖ ਜਾਣਿਆ, ਕਹਿੰਦੇ ਫਿਰ ਉਸ ਸੁੱਖ ਨੂੰ ਜਾਣ ਲਵੇਂਗਾ। ਨਹੀਂ ਤਾਂ ਚਾਰ ਮਿੰਟਾਂ ਦੇ ਸੁੱਖਾਂ ਮਗਰ ਦੌੜਦਾ ਫਿਰੇਂਗਾ, ਬਨਾਉਟੀ ਸੁੱਖਾਂ ਨੂੰ ਪਾਣ ਵਾਸਤੇ ਖਾਤਰ ਵਾ ਇਸ ਸੰਸਾਰ ਵਿੱਚ ਭੱਜਦੇ ਫਿਰਦੇ ਆ, ਬਨਾਉਟੀ ਸੁੱਖ ਜਿਹੜਿਆਂ ਨੂੰ ਖਤਮ ਹੋ ਜਾਂਦੇ ਹਨ, ਫਿਰ ਦੁੱਖ ਭੋਗਣਾ ਪੈਂਦਾ। ਤੇ ਕਹਿੰਦੇ ਉਹ ਚਾਰ ਮਿੰਟਾਂ ਦੇ ਸੁੱਖ ਬਦਲੇ ਸੰਸਾਰ ਇਹ ਵੱਡਾ ਧਨ ਜਿਹੜਾ ਹੈ ਨਾ, ਹੀਰਿਆਂ ਵਰਗੇ ਸਵਾ ਸਵਾਸ ਗਵਾਈ ਜਾਂਦੇ ਆ, ਉਮਰਾਂ ਗਵਾਈ ਜਾਂਦੇ ਆ। ਉੱਥੇ ਕਹਿੰਦੇ ਆ ਕਿ ਸੁੱਖ ਮਿਲ ਜਾਵੇ, ਅੱਜ ਨਹੀਂ ਤਾਂ ਕੱਲ੍ਹ ਮਿਲੇਗਾ, ਕੱਲ੍ਹ ਨਹੀਂ ਤਾਂ ਪਰਸੋਂ। ਇਸ ਚੀਜ਼ ਵਿੱਚ ਸੁੱਖ ਨਹੀਂ, ਉਹ ਚੀਜ਼ ਪ੍ਰਾਪਤ ਕਰ ਲਈਏ, ਉਹ ਮਿਲ ਗਈ ਤਾਂ ਦੂਜੀ ਨੂੰ ਸੁੱਖ ਬਣਾ ਲੈਂਦੇ ਆ ਕਿ ਇਹਦੇ 'ਚ ਸੁੱਖ ਹੋਏਗਾ, ਅੱਜ ਥੋੜ੍ਹਾ ਹੈ ਹਜੇ। ਤੇ ਭਗਤ ਜੀ ਕਹਿੰਦੇ ਤਾਂ ਬਨਾਉਟੀ ਸੁੱਖ ਹੈ, ਇਹ ਮਾਇਆ ਦਾ ਛਲ ਹੈ, ਕਪਟ। ਕਹਿੰਦੇ ਪ੍ਰੇਮਾ ਭਗਤੀ ਜਿਹੜੀ ਹੈ, ਮਨ ਉਹਦੇ 'ਚ ਜਦੋਂ ਟਿਕ ਗਿਆ ਫਿਰ ਸੁੱਖ ਜਾਣ ਲਵੇਂਗਾ ਕਿ ਅਸਲੀ ਸੁੱਖ, ਪਰਮ ਸੁੱਖ ਜਿਹੜਾ ਹੈ, ਜਿਹੜਾ ਸਦਾ ਹੀ ਭਗਤ ਜੀ ਕਹਿੰਦੇ ਸੁੱਖ ਰਹਿਣਾ, ਉਹਨੂੰ ਜਾਣ ਲਵੇਂਗਾ। ਤ੍ਰਿਪਤ ਘਾਨੇ ਮੁਕਤ ਭਏ, ਫਿਰ ਤ੍ਰਿਪਤ ਹੋਏਗਾ। ਉਹਨਾਂ 'ਚ ਸਾਡਾ ਮਨ ਤ੍ਰਿਪਤ ਨਹੀਂ ਹੋ ਸਕਦਾ, ਭੁੱਖ ਨਹੀਂ ਉਤਰ ਸਕਦੀ ਮਨ ਦੀ। ਜਿੰਨਾ ਮਰਜ਼ੀ ਅਸੀਂ ਛਾਵਾਂ ਇਕੱਠੀਆਂ ਕਰ ਲਈਏ, ਜਿੰਨੇ ਮਰਜ਼ੀ ਅਸੀਂ ਪਦਾਰਥ ਇਕੱਠੇ ਕਰ ਲਈਏ, ਸਾਡਾ ਮਨ ਜਿਹੜਾ ਉਹਦੀ ਭੁੱਖ ਨਹੀਂ ਉਤਰ ਸਕਦੀ, ਉਹ ਤ੍ਰਿਪਤ ਨਹੀਂ ਹੋ ਸਕਦਾ। ਭਗਤ ਜੀ ਸਾਨੂੰ ਜਵਾਬ ਦਿੰਦੇ ਹਨ, ਕਹਿੰਦੇ ਪਰਮ ਭਗਤੀ ਜਿਹੜੀ ਹੈ, ਪ੍ਰੇਮਾ ਭਗਤੀ ਦੇ ਨਾਲ ਮਨ ਜਦੋਂ ਤੇਰਾ ਲੱਗ ਗਿਆ, ਸੁਖ ਜਾਣਿਆ, ਤ੍ਰਿਪਤ ਘਾਨੇ ਮੁਕਤ ਭਏ। ਕਹਿੰਦੇ ਫਿਰ ਮਨ ਮੁਖੋਂ ਹਿਰਦੇ ਵਿੱਚੋਂ ਤ੍ਰਿਪਤ ਹੋ ਜਾਵੇਗਾ, ਰੱਜ ਜਾਵੇਗਾ, ਫਿਰ ਬਾਹਰਲੇ ਸੁੱਖ ਨਹੀਂ ਭਾਲੇਗਾ। ਜਦੋਂ ਅੰਦਰੋਂ ਸੁਖੀ ਹੋ ਗਿਆ, ਮਨ ਤ੍ਰਿਪਤ ਹੋ ਗਿਆ, ਮਨ ਰੱਜ ਗਿਆ, ਮਨ ਫੁਰਨਿਆਂ ਤੋਂ ਹਟ ਕੇ ਉਹਦੇ ਚਰਨਾਂ ਵਿੱਚ ਡਿੱਗ ਗਿਆ, ਫਿਰ ਮੁਕਤ ਭਏ। ਕਹਿੰਦੇ ਫਿਰ ਮਨ ਅਤੇ ਆਤਮਾ ਤੋਂ ਮੁਕਤੀ ਮਿਲ ਜਾਵੇਗੀ, ਫਿਰ ਜੂਨਾਂ ਤੋਂ ਰਹਿਤ ਹੋ ਜਾਵੇਗੀ ਤੇਰੀ ਆਤਮਾ। ਜੋਤ ਸਮਾਏ ਸਮਾਨੀ ਜਾ ਕੇ ਅਛਲੀ ਪ੍ਰਭ ਪਹਿਚਾਣਿਆ। ਕਹਿੰਦੇ ਫਿਰ ਪਛਾਣ ਲਵੇਂਗਾ ਅਛਲ ਨੂੰ, ਜਿਹੜਾ ਨਾ ਕਦੀ ਪ੍ਰਾਪਤ ਹੋਣ ਯੋਗ ਹੈ ਉਹਨੂੰ ਵੀ ਪ੍ਰਾਪਤ ਕਰ ਲੇਗਾ। ਜੋਤ ਸਮਾਏ ਸਮਾਨੀ, ਜੋਤ ਸਮਾਏ ਜਿਹੜੀ ਹਿਰਦੇ ਵਿੱਚ ਸਮਾਈ ਹੋਈ ਹੈ, ਪਰਮਾ ਪਰਮਾਤਮਾ ਦੀ ਜੋਤ ਹਿਰਦੇ ਵਿੱਚ ਟਿਕੀ ਹੈ, ਜਿਹਨੂੰ ਪ੍ਰਗਟ ਕਰਨਾ ਹੈ। ਭਗਤ ਜੀ ਕਹਿੰਦੇ ਸਮਾਨੀ ਉਹ ਪ੍ਰਕਾਸ਼ ਹੋ ਜਾਵੇਗਾ, ਉਹ ਪਰਮਾਤਮਾ ਦੀ ਅੰਸ਼ ਜਿਹੜੀ ਉਹ ਪਰਮਾਤਮਾ 'ਚ ਜਦੋਂ ਮਿਲੇਗੀ, ਜੋਤੀ ਮੈਂ ਜੋਤ ਸਮਾਏ, ਉਸ ਜੋਤ ਵਿੱਚ ਜੋਤ ਮਿਲ ਜਾਵੇਗੀ। ਜਾਂ ਕਿ ਅਛਲੀ ਅਛਲੀ ਪ੍ਰਭ ਪਛਾਨਿਆ, ਕਹਿੰਦੇ ਫਿਰ ਉਹਦੀ ਪਛਾਣ ਹੋ ਜਾਵੇਗੀ, ਉਹਨੂੰ ਪਛਾਣ ਲਵੇਂਗਾ, ਨਹੀਂ ਤਾਂ ਪਛਾਣ ਨਹੀਂ ਪਾਏਗਾ। ਜਿੰਨਾ ਚਿਰ ਉਹ ਜੋਤ ਵਿੱਚ ਜੋਤ ਪ੍ਰਕਾਸ਼ ਨਹੀਂ ਹੁੰਦੀ, ਓਨਾ ਚਿਰ ਉਹਦੇ ਅੱਗੇ ਸਾਡੇ ਅੰਧੇਰਾ ਹੈ, ਜਿਹਦੇ ਕਰਕੇ ਉਹ ਨਜ਼ਰ ਨਹੀਂ ਆਉਂਦਾ, ਉਹਦੀ ਪਛਾਣ ਨਹੀਂ ਕਰ ਪਾਉਂਦੇ। ਸੰਸਾਰੀ ਚੀਜ਼ਾਂ ਤੇ ਸਾਡਾ ਵਿਸ਼ਵਾਸ ਹੈ। ਭਗਤ ਜੀ ਕਹਿੰਦੇ ਜਦੋਂ ਉਹਨੂੰ ਪਛਾਣ ਪਾਏਗਾ ਫਿਰ ਪਹੁੰਚ ਜਾਏਗਾ। ਧੰਨੈ ਧਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਨਿਆ। ਧੰਨੈ ਸ਼ਬਦ ਧੰਨੇ ਨੂੰ ਕਿਹਾ, ਦੋ ਵਾਰੀ ਧੰਨ ਹੈ। ਧੰਨੈ ਧੰਨ, ਪਹਿਲਾ ਜਿਹੜਾ ਧੰਨੇ ਹੈ ਉਹ ਧੰਨੇ ਭਗਤ ਜੀ ਆਪ ਕਹਿ ਰਹੇ ਹਨ, ਕਹਿੰਦੇ ਧੰਨੇ ਨੇ ਧੰਨੈ ਧਨ ਪਾਇਆ, ਕਹਿੰਦੇ ਧੰਨੇ ਨੇ ਹੁਣ ਧਨ ਪਾ ਲਿਆ। ਭਗਤ ਜੀ ਆਪਣੇ ਆਪ ਨੂੰ ਕਹਿ ਰਹੇ ਹਨ, ਕਹਿੰਦੇ ਧੰਨੈ ਧਨ ਪਾਇਆ ਧਰਨੀ ਧਰ, ਕਹਿੰਦੇ ਹੁਣ ਧੰਨੈ ਨੇ ਧਨ ਪਾ ਲਿਆ। ਕਿਹੜਾ ਧਨ ਪਾ ਲਿਆ? ਧਰਨੀ ਧਰ ਮਿਲ ਸੰਤ ਮਿਲ ਜਨ ਸੰਤ ਸਮਾਨਿਆ। ਕਹਿੰਦੇ ਉਹਨੂੰ ਮਿਲਣ ਵਾਲਾ ਧਨ, ਨਾਮ ਧਨ ਦੀ ਪ੍ਰਾਪਤੀ ਹੋ ਗਈ। ਕਹਿੰਦੇ ਹੁਣ ਧੰਨੇ ਨੇ ਅਸਲੀ ਧਨ ਪ੍ਰਾਪਤ ਕਰ ਲਿਆ। ਮਿਲ ਜਨ, ਮਿਲ ਕੇ ਸੰਤ ਜਨਾਂ ਦੀ ਸੰਗਤ ਵਿੱਚ ਸੰਤ ਸਮਾਨਿਆ। ਮਹਾਨ ਭਗਤ ਜੀ ਕਹਿੰਦੇ ਉਹ ਸਤ ਪਰਮੇਸ਼ਰ ਨੂੰ ਜਾਣ ਲਿਆ, ਪਛਾਣ ਲਿਆ ਤੇ ਉਹਦੀ ਪ੍ਰਾਪਤੀ ਹੋ ਗਈ। ਧੰਨੇ ਨੂੰ ਹੁਣ ਧਨ ਦੀ ਪ੍ਰਾਪਤੀ ਹੋ ਗਈ, ਸੱਚਾ ਧਨ, ਨਾਮ ਧਨ, ਉਹਦੀ ਬਖਸ਼ਿਸ਼, ਉਹਦੀ ਭਗਤੀ ਭਾਵਨਾ ਸਿਮਰਨ ਦੀ ਪ੍ਰਾਪਤੀ ਹੋ ਗਈ। ਕਹਿੰਦੇ ਹੁਣ ਸੰਸਾਰੀ ਪਦਾਰਥਾਂ ਦੀ ਇੱਛਾ ਪ੍ਰਗਟ ਸੀ ਜਿਹੜੀ ਪਹਿਲੋਂ, ਉਹ ਫੁਰਨਿਆਂ ਦੀ ਇੱਛਾ ਖਤਮ ਹੋ ਗਈ, ਅੰਨ੍ਹਾਪਨ ਬੋਲਾਪਨ ਖਤਮ ਹੋ ਗਿਆ। ਕਹਿੰਦੇ ਹੁਣ ਤੁਸੀਂ ਦੇਖਦੇ ਹੋ, ਤੁਹਾਡਾ ਧਨ ਪ੍ਰਾਪਤ ਹੋ ਗਿਆ, ਤੁਹਾਡੇ ਦਰਸ਼ਨ ਹੋ ਗਏ, ਹੁਣ ਕਿਸੇ ਚੀਜ਼ ਦੀ ਭੁੱਖ ਇੱਛਾ ਤਾਂਘ ਸੀ ਜਿਹੜੀ ਉਹ ਖਤਮ ਹੋ ਗਈ। ਕਹਿੰਦੇ ਇੱਕੋ ਹੀ ਤੁਹਾਡਾ ਦੀਦਾਰ ਪ੍ਰਾਪਤ ਹੋ ਗਿਆ, ਜਿਹਦੇ ਕਾਰਨ ਇੱਥੇ ਸੰਸਾਰ ਵਿੱਚ ਆਉਣ ਦਾ ਜਿਹੜਾ ਅਸਲੀ ਮਨੋਰਥ ਸੀ, ਕਾਰਜ ਸੀ, ਉਹ ਮਹਾਰਾਜ ਨੇ ਸੰਪੂਰਨ ਕਰਤਾ। ਇਸ ਭਗਤ ਧੰਨਾ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਅੱਗੇ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਆਰੰਭ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਭਾਈ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।